ਜਾਂ ਮੀਟਰ ਰੀਸੈਟ ਕਰ ਲਈਏ ਇਹਦਾ। ਚੈੱਕ ਕਰਦੇ ਕਰਾਂ, ਕਰਦੇ ਸੈੱਟ। ਮੂਹਰੇ 30 ਕਰਦੀ, ਪਿੱਛੇ 35 ਕਰਦੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਫੇਰ ਇੱਕ ਨਵੇਂ ਬਲੌਗ ਦੀ ਸ਼ੁਰੂਆਤ ਕਰੀ ਹੈ ਤੇ ਆਪਾਂ ਆਪਣੇ ਘੋੜੇ ਤੇ ਚੱਲੇ ਆ ਇੱਕ ਲੰਬੇ ਸਫ਼ਰ ਤੇ ਪਹਾੜਾਂ ਵੱਲ ਨੂੰ। ਤੇ ਆਪਾਂ ਅੱਜ ਸ਼ਾਮ ਨੂੰ ਚੱਲੇ ਸੀਗੇ 4:30 ਵਜੇ ਮਾਨਸਾ ਤੋਂ। ਮੋਟਰਸਾਈਕਲ ਦੀ ਟੈਂਕੀ ਆਪਾਂ ਫੁੱਲ ਕਰਾ ਲਈ, ਕਿਉਂਕਿ ਆਪਾਂ ਚੈੱਕ ਕਰਾਂਗੇ ਵੀ ਆਪਣੇ ਬਾਈਕ ਨੇ ਕਿੰਨਾ ਤੇਲ ਖਾਧਾ ਹੈ ਤੇ ਕਿੰਨੇ ਦੀ ਐਵਰੇਜ ਦਿੱਤੀ ਹੈ। ਤੇ ਆਪਾਂ ਇਸ ਟਾਈਮ ਆਪਾਂ ਪਟਿਆਲਾ ਬਾਈਪਾਸ ਕ੍ਰਾਸ ਕਰ ਰਹੇ ਹਾਂ ਤੇ ਆਪਾਂ ਪਹੁੰਚਣਾ ਹੈਗਾ ਜੀਰਕਪੁਰ, ਕਿਉਂਕਿ ਆਪਣੇ ਜਿਹੜੇ ਨਾਲ ਦੇ ਦੋ ਕੋ ਰਾਈਡਰ ਨੇ, ਉਹਨਾਂ ਨੇ ਉੱਥੇ ਆਪਣੇ ਬਾਈਕਸ ਦੀ ਸੈਟਿੰਗ ਕਰਾਉਣੀ ਸੀਗੀ ਤੇ ਟਾਇਰ ਵਗੈਰਾ ਚੇਂਜ ਕਰਾਉਣੇ ਸੀਗੇ ਤੇ ਕੁਝ ਡੀਕੈਥਲਨ ਚੋਂ ਅਸੈਸਰੀ ਲੈਣੀ ਸੀ। ਜਿਹੜੀ ਅੱਜ ਦੀ ਰਾਤ ਸ਼ਾਮ ਹੈ ਤੇ ਅੱਜ ਦੀ ਰਾਤ ਅਸੀਂ ਜੀਰਕਪੁਰ ਕੱਟਾਂਗੇ ਤੇ ਕੱਲ ਨੂੰ ਜਿਹੜਾ ਆਪਣਾ ਸਫ਼ਰ ਹੈ, ਮੇਨ ਸਫ਼ਰ ਹੈ, ਉਹ ਸ਼ੁਰੂ ਹੋਊਗਾ। ਆਪਾਂ ਜਾ ਰਹੇ ਹਾਂ SPITI VALLEY, ਜਿਹੜਾ ਕਿ ਆਪਣਾ ਸਫ਼ਰ ਹੈ, ਜਿਹੜਾ ਆਪਣਾ ਸਫ਼ਰ ਟੋਟਲ 1600 ਕਿਲੋਮੀਟਰ ਦਾ ਹੋਊਗਾ ਤੇ ਜਿਸ ਵਿੱਚ 7-8 ਦਿਨ ਲੱਗਣਗੇ, ਵੱਧ ਵੀ ਲੱਗ ਸਕਦੇ, 9 ਵੀ ਹੋ ਸਕਦੇ ਆ। ਆਪਾਂ ਜੀਰਕਪੁਰ ਤੋਂ ਸ਼ਿਮਲਾ, ਨਾਰਕੰਡਾ ਤੇ ਚਿਤਕੁਲ, ਨਾਕੋ, ਤਾਬੋ, ਕਾਜਾ ਹੋ ਕੇ ਚੰਦਰਤਾਲ ਲੇਕ ਤੱਕ ਜਾਵਾਂਗੇ ਤੇ ਚੰਦਰਤਾਲ ਲੇਕ ਤੋਂ ਉਧਰ ਮਨਾਲੀ ਵਾਲੀ ਸਾਈਡ ਦੀ ਵਾਪਸੀ ਕਰਾਂਗੇ। ਇਹ ਜਿਹੜਾ ਸਰਕਟ ਹੈ, ਇਹ 1600 ਕਿਲੋਮੀਟਰ ਬਣੂਗਾ ਜਾਂ ਘੱਟ ਬਣੂਗਾ, ਵੈਸੇ ਓਵਰਆਲ ਸਾਰਾ ਘੁੰਮ ਫਿਰ ਕੇ 1600 ਕਿਲੋਮੀਟਰ ਬਣ ਜੂਗਾ। ਤੇ ਇਹ ਸਾਰਾ ਤੁਹਾਨੂੰ ਆਪਦੇ ਬਲੌਗ ਜਰੀਏ ਦਿਖਾਵਾਂਗੇ ਤੇ ਪਲੀਜ਼ ਜੁੜੇ ਰਹੋ ਬਲੌਗ ਦੇ ਨਾਲ, ਮੇਰੇ ਚੈਨਲ ਦੇ ਨਾਲ ਜੁੜੇ ਰਹੋ। ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਸਬਸਕ੍ਰਾਈਬ ਕਰ ਲਓ।
ਲਓ ਜੀ, ਉਹੀ ਕੰਮ ਹੋ ਗਿਆ ਜਿਹੜਾ ਨਹੀਂ ਹੋਣਾ ਸੀ। ਬਸ ਅਸੀਂ ਜੀਰਕਪੁਰ ਲਗਭਗ ਪਹੁੰਚ ਹੀ ਗਏ। ਕਿੰਨਾ ਕੁ ਰਹਿ ਗਿਆ ਦੱਸੋ ਜੀਰਕਪੁਰ?
ਇੱਥੋਂ ਬਸ 10 ਕਿਲੋਮੀਟਰ ਰਹਿ ਗਿਆ ਜੀ।
ਜੀਰਕਪੁਰ ਰਹਿ ਗਿਆ 10 ਕਿਲੋਮੀਟਰ ਤੇ ਸਾਡਾ ਜਿਹੜਾ ਮੋਟਰਸਾਈਕਲ ਹੈ ਉਹ ਪੈਂਚਰ ਹੋ ਗਿਆ। ਜਿਹੜੇ ਕੰਮ ਤੋਂ ਡਰਦੇ ਸੀ ਉਹੀ ਕੰਮ ਹੋ ਗਿਆ।
ਉਹੀ ਕੰਮ ਹੋ ਗਿਆ। ਉਹ ਚਲੋ, ਮੋਟਰਸਾਈਕਲਾਂ ਦਾ ਰਹਿ ਗਿਆ।
ਕਿੱਧਰ ਹੈ? ਉਧਰਲੀ ਸਾਈਡ ਹੈ। ਚਲੋ ਜਾਇਓ ਕੋਈ ਨਹੀਂ। ਮੈਂ ਮੋਟਰਸਾਈਕਲ ਸਾਈਡ ਤੇ ਮੈਂ ਲਾਉਣਾ ਜੀ। ਲਓ ਜੀ, ਪੈਂਚਰ ਵਾਲਾ ਮਿਲ ਗਿਆ ਫਾਈਨਲੀ ਤੇ ਹੁਣ ਪੈਂਚਰ ਵਾਲੇ ਕੋਲ ਹੀ ਜਾਂਦੇ ਆ। ਦੂਸਰੀ ਸਾਈਡ ਜਾਣਾ ਪਊਗਾ ਪਹਿਲਾਂ। ਕੁਦਰਤੀ ਪੈਂਚਰ ਵਾਲਾ ਕੋਈ ਜ਼ਿਆਦਾ ਦੂਰ ਨਹੀਂ ਸੀਗਾ, ਨੇੜੇ ਹੀ ਸੀਗਾ, ਤਾਂ ਹੀ ਬੱਚਤ ਰਹਿ ਗਈ। ਕੀ ਚੱਕਰ ਹੋ ਗਿਆ?
ਉਹ ਅਸੀਂ ਖੋਲ ਦਾਂਗੇ, ਤੂੰ ਪਹਿਲਾਂ ਹੀ ਦੱਸ ਦਿੰਦਾ।
ਖੋਲ ਲੇਗਾ ਯਾਰ, ਐ ਨਾ ਕਰ। ਸਟੈਂਡ ਤੇ ਲਾਓ ਵੱਡੇ ਤੇ। ਲਓ ਜੀ, ਡਾਕਟਰ ਸਾਹਿਬ ਦਾ ਮੋਟਰਸਾਈਕਲ ਕਰਤਾ, ਲੀਰੋ ਲੀਰ ਕਰਤਾ, ਲੀਰੋ ਲੀਰ ਹੋ ਗਿਆ ਮੇਰੇ ਵੀਰੋ।
ਹਾਂ ਨਾ, ਬੜਾ ਸੂਲ ਜਿਹਾ ਹੀ ਹੈ, ਲੋਹੇ ਦਾ ਸੂਲ।
ਲਓ ਜੀ, ਫਾਈਨਲੀ ਪੈਂਚਰ ਤੋਂ ਖਹਿੜਾ ਛੁੱਟਿਆ।
ਫਾਈਨਲੀ ਸਾਹ ਆਇਆ।
ਪੈਂਚਰ ਤੋਂ ਖਹਿੜਾ ਛੁੱਟ ਕੇ ਤੇ ਜੀਰਕਪੁਰ ਪਹੁੰਚ ਕੇ ਰੂਮ ਲੈ ਲਿਆ ਅਸੀਂ। ਦੇਖੋ ਰੂਮ ਫਿਰ। ਇੱਕ ਵਾਰੀ ਤਾਂ ਮੋਟਰਸਾਈਕਲ ਨੇ ਡਰਾਤੇ ਸੀਗੇ ਵੀ ਅੱਜ ਤਾਂ ਚੱਲੀ ਆ।
ਬੰਦੇ ਵੀ ਜਵਾਬ ਦੇ ਗਏ ਸੀ।
ਬੰਦੇ ਵੀ ਮੁੱਕਰ ਗਏ, ਉਹ ਕਹਿੰਦੇ ਅਸੀਂ ਤਾਂ ਇਹ ਮੋਟਰਸਾਈਕਲ ਕਦੇ ਖੋਲ੍ਹਿਆ ਨਹੀਂ, ਕਹਿੰਦੇ ਅਸੀਂ ਪੈਂਚਰ ਲਾ ਨਹੀਂ ਸਕਦੇ।
ਬੜਾ ਡਰ ਲੱਗਿਆ।
ਸਾਨੂੰ ਆਪ ਨੂੰ ਹੀ ਖੋਲ੍ਹਣਾ ਪਿਆ ਮੋਟਰਸਾਈਕਲ। ਵਾਹ ਜੀ, ਦੱਸਾਂ ਨਜ਼ਾਰਾ ਆ ਗਿਆ ਹੁਣ ਬੈੱਡ ਤੇ। ਕਿੰਨਾ ਟਾਈਮ ਹੋ ਗਿਆ?
9 ਵੱਜ ਗਏ।
9 ਵੱਜ ਗਏ। ਸਾਨੂੰ ਆਪ ਨੂੰ ਹੀ ਮੋਟਰਸਾਈਕਲ ਖੋਲ੍ਹਣਾ ਪਿਆ। ਉਹ ਤਾਂ ਮੁੱਕਰ ਗਏ ਸੀ। ਉਹਦਾ ਅੰਕਲ ਤਾਂ ਕਹਿੰਦਾ ਲੈ ਜਾਓ ਬਸ।
ਮੈਂ ਕਿਹਾ ਹੁਣ ਮਸਾਂ।
ਕਹਿੰਦਾ ਇਹ ਤਾਂ ਫਿੱਟ ਨਹੀਂ ਹੁੰਦਾ। ਅਸੀਂ ਤਾਂ ਆਪ ਹੀ ਫਿਰ ਇੱਕ ਨਟ ਤਾਂ ਆਪਾਂ ਆਪ ਹੀ ਖੋਲ੍ਹ ਲਿਆ, ਚੱਕਾ ਤਾਂ ਆਪਾਂ ਖੋਲ੍ਹ ਹੀ ਲਿਆ ਸੀ ਬਾਅਦ ਚ, ਪਰ ਉਹਨਾਂ ਨੇ ਵਿਚਾਰਿਆਂ ਨੇ ਕਚਾਈ ਜੀ ਮੰਨ ਕੇ ਕੱਸਤਾ। ਹਾਂ, ਉਹਨਾਂ ਨੂੰ ਐ ਸੀ ਪੈਸੇ ਵੀ ਲੈਣੀ ਹੈ, ਉਹਨਾਂ ਨੇ ਐ ਸੀ ਪੈਸੇ ਲੈਣੇ ਨੇ ਨਾ।
ਬੰਦੇ ਠੀਕ ਆ।
ਬੰਦੇ ਠੀਕ ਹੈ, ਹਾਂ।
ਉਹਨਾਂ ਨੂੰ ਲੱਗਿਆ ਬੰਦੇ ਠੀਕ ਆ।
ਪਹਿਲਾਂ ਉਹ ਡਰ ਗਏ ਵੀ ਕਿਤੇ ਕਲੇਸ਼ ਪਾ ਲੈਣ ਸਾਡੇ ਨਾਲ, ਮੁੜ ਕੇ ਕੱਸਿਆ ਨਾ ਜਾਵੇ। ਤੇ ਜੀਰਕਪੁਰ ਹੁਣ ਪਹੁੰਚ ਕੇ ਤੇ 9 ਵੱਜ ਗਏ, ਰੂਮ ਹੋ ਗਿਆ ਰੈਡੀ ਤੇ ਬਸ ਆਉਂਦਾ ਹੈ ਸਾਡਾ ਜਿਹੜਾ ਆਪਦੇ ਹਾਰਲੇ ਦੇ ਟਾਇਰ ਟੂਰ ਚੇਂਜ ਕਰਵਾ ਰਿਹਾ ਸੀਗਾ, ਜਿਹਦੇ ਕਰਕੇ ਆਪਾਂ ਇੱਥੇ ਰਹੇ ਹਾਂ। ਉਹ ਬਸ ਥੋੜ੍ਹੇ ਚਿਰ ਤੱਕ ਪਹੁੰਚ ਜੂਗਾ, ਫਿਰ ਉਦੋਂ ਬਾਅਦ ਖਾਣਾ ਖੂਣਾ ਖਾਵਾਂਗੇ ਤੇ ਬਸ ਫਿਰ ਸਵੇਰੇ ਪਹਾੜਾਂ ਵੱਲ ਨੂੰ ਤਿਆਰੀ ਹੈ। ਪਹਾੜ ਨਾਲ ਹੀ ਹੈ ਬਸ ਇੱਥੋਂ। ਲੈ ਵੀ ਮੁੰਡਿਆ, ਪਹੁੰਚ ਗਿਆ। ਹੈਲੋ, ਆਖਿਰਕਾਰ ਪਹੁੰਚ ਗਿਆ ਤੂੰ ਵੀ। ਬਹੁਤ ਲੇਟ ਹੋ ਗਿਆ ਯਾਰ। ਕੀ ਕੁਛ ਕਰਾ ਲਿਆ ਹੁਣ?
17-18 ਕਿਲੋਮੀਟਰ ਪਰੇ ਸੀ ਪਹਿਲਾਂ।
ਹਾਂ, ਟਾਇਰ ਪਵਾ ਲਏ?
ਹਾਂ ਬਈ।
ਸਹੀ ਹੈ ਯਾਰ। ਕਿੰਨੇ ਦੇ ਪੈ ਗਏ?
ਇਹ ਬਈ 18.5 ਦੋਨੇ ਹੀ।
ਅੱਛਾ। ਡਾਕਟਰ ਸਾਹਿਬ ਨੇ ਨਵੀਂ ਕਾਰਗੋ ਲਈ ਹੈ। ਨਾਲ ਦੀ ਨਾਲ ਇਹਨਾਂ ਨੇ ਆਪਦੀ ਕਾਰਗੋ ਦਾ ਪੈਂਟ ਤੋਂ ਕੱਛਾ ਬਣਾ ਲਿਆ। ਆਹ ਨਜ਼ਾਰਾ ਡਾਕਟਰ ਸਾਹਿਬ।
ਇਹ ਠੀਕ ਹੈ ਨਾ?
ਹੁਣ ਪਤਾ ਲੱਗਿਆ ਵੀ ਇਹ ਕੀ ਕੰਮ ਆਉਂਦੀ ਹੈ।
ਕੀ ਕੰਮ ਆਉਂਦੀ ਹੈ।
ਆਹ ਸਹੀ ਹੈ ਯਾਰ, ਇਹ ਹੁਣ ਲੈਣੀ ਪਊਗੀ। ਇਹ ਗੱਲ ਨੋਟ ਕੀਤੀ ਜਾਵੇ ਵੀ ਇਹ ਵੀ ਐਂ ਵੀ ਕੰਮ ਵਧੀਆ ਆ ਜਾਂਦਾ ਹੈ। ਹਾਂ, ਹੁਣ ਜਿਵੇਂ ਬਾਜ਼ਾਰ 'ਚ ਘੁੰਮਣਾ ਤਾਂ ਕੱਛਾ ਬਣਾ ਲਿਆ, ਜੇ ਮੋਟਰਸਾਈਕਲ ਚਲਾਉਣਾ ਤਾਂ ਪੈਂਟ ਬਣਾ ਲਈ। ਵਾਹ ਜੀ, ਕੀ ਬਾਤ ਹੈ। ਓਏ। ਇਹ ਕੀ ਚੀਜ਼ ਹੈ? ਮੋਬਾਈਲ।
ਇਹ ਉਹ ਹੈ ਜੀ, ਕੀ ਕਹਿੰਦੇ ਆ?
ਮੋਬਾਈਲ ਭੇਲਪੂਰੀ।
ਪੋਰਟੇਬਲ ਭੇਲ।
ਵਾਹ, ਡਾਕਟਰ ਸਾਹਿਬ, ਸਮਝ ਸਮਾਨ ਹੀ ਬਹੁਤ।
ਉਹ ਐਂ ਹੀ ਹੈ, ਇਹ ਬਸ ਇਹ ਖੋਜਬੀਨ ਕਰੀ।
ਪਹਿਲਾਂ ਕੱਛਾ ਦੂਜਾ ਪੋਰਟੇਬਲ ਲਿਆਂਦਾ, ਪਹਿਲਾਂ ਪੈਂਟ ਸੀ, ਜਿੱਪਾਂ ਖੋਲ੍ਹ ਕੇ ਕੱਛਾ ਬਣਾ ਲਿਆ। ਹੁਣ ਆਹ ਬੇਲਪੂਰੀ ਹੈ, ਇਹ ਦੂਜੀ ਲਿਆਂਦੀ ਹੈ, ਕਹਿੰਦੇ ਪੋਰਟੇਬਲ ਬੇਲਪੂਰੀ ਲੈ। ਵਾਹ, ਚਮਚਾ ਵੀ ਦਿੱਤਾ ਉਹਨਾਂ ਨੇ।
ਚਮਚਾ ਵੀ ਆ, ਪੋਰਟੇਬਲ ਚਮਚਾ। ਦੋ ਚਮਚੇ।
ਚਮਚਾ ਥੋੜ੍ਹਾ ਜ਼ਿਆਦਾ ਪੋਰਟੇਬਲ ਹੋ ਗਿਆ।
ਨਹੀਂ ਨਹੀਂ, ਮੈਂ ਦਿਖਾਉਂਦਾ ਤੁਹਾਨੂੰ, ਇਹ ਪੂਰਾ ਬਣ ਜੂ।
ਹੈਂ?
ਪੂਰਾ ਬਣ ਜੂ।
ਲਓ, ਚਮਚਾ ਬਣਾਓ।
ਕਰ ਦੋ ਜੀ ਸਾਫ਼ ਹੋਣੀ।
ਲੈ ਭਾਈ, ਖਾ ਕੇ ਦਿਖਾਓ ਕਰਾ। ਵਾਹ ਵਾਹ।
ਇਹ ਬਣੂਗੀ ਪਹਿਲਾਂ ਇਹ।
ਇਹ ਬੇਲਪੂਰੀ, ਇਹ ਤੁਹਾਨੂੰ ਕਿੰਨੇ, ਤੁਹਾਡੇ ਦਿਮਾਗ 'ਚ ਐਡਾ ਤਕੜਾ ਆਈਡੀਆ ਕਿਵੇਂ ਆਇਆ ਵੀ ਬੇਲਪੂਰੀ ਲੈ ਕੇ ਜਾਈਏ, ਉਹ ਵੀ ਮੋਬਾਈਲ ਬੇਲਪੂਰੀ?
ਮੋਬਾਈਲ ਬੇਲਪੂਰੀ, ਮੈਨੂੰ ਐਂ ਸੀ, ਭੁੱਖ ਕਿਤੇ ਵੀ ਲੱਗ ਸਕਦੀ ਹੈ, ਦੇਖੋ।
ਇਹ ਫਿਰ ਇੱਕੋ ਹੀ ਡੱਬੀ ਸੀ ਆਪਣੀ?
ਨਾ, ਤਿੰਨ ਡੱਬੀਆਂ ਨੇ।
ਤਿੰਨ ਡੱਬੀਆਂ ਨੇ ਬਸ।
ਤਿੰਨਾਂ ਵਾਸਤੇ ਇੱਕ ਇੱਕ ਲਿਆਂਦੀ ਹੈ।
ਸਹੀ, ਠੀਕ ਹੈ। ਵੀ ਤੁਸੀਂ ਤਾਂ ਆਪਦੀ ਮੁਕਾ ਲਈ।
ਹੈਂ? ਹਾਂ।
ਚਲੋ।
ਮੇਰੀ ਤੇ ਰਾਮ ਦੀ ਅੱਧੀ ਅੱਧੀ ਮੁੱਕੀ।
ਇਹ ਵੀ ਠੀਕ ਹੋ ਗਿਆ ਕੰਮ। 11 ਵੱਜ ਗਏ ਜੀ ਤੇ ਰੋਟੀ ਪਾਣੀ ਅਸੀਂ ਖਾ ਲਿਆ। ਅੱਜ ਦੇ ਵਲੌਗ ਨੂੰ ਅਸੀਂ ਇੱਥੇ ਹੀ ਖਤਮ ਕਰਦੇ ਹਾਂ ਤੇ ਮਿਲਦੇ ਹਾਂ ਸਵੇਰੇ ਨਵੇਂ ਵਲੌਗ ਦੇ ਨਾਲ।